ਦਾ ਵੀ ਵੱਡਾ ਵਿਰੋਧ ਸੀ ਵੀ ਵੰਡ ਇਹ ਨਾ ਕੀਤੀ ਜਾਵੇ, ਕਿਉਂਕਿ ਸਿੱਖਾਂ ਦਾ ਵੱਡਾ ਨੁਕਸਾਨ ਹੋਣਾ ਸੀ। ਅੱਜ ਵੀ ਪਾਕਿਸਤਾਨ ਦੇ ਹਿੱਸਿਆਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਛੱਡ ਕੇ ਆਈਆਂ, ਪੰਜਾਬ ਦੇ ਵਪਾਰੀ ਵਰਗ ਦਾ, ਖੱਤਰੀ ਵਰਗ ਦਾ ਵੀ ਬੜਾ ਨੁਕਸਾਨ ਸੀ, ਉਹਨਾਂ ਦੇ ਕੰਮਕਾਜ ਉੱਥੇ ਸੀ। ਸੋ ਪੰਜਾਬ ਦਾ ਸਾਰੇ ਹੀ ਵਰਗ, ਖਾਸ ਕਰ ਸਿੱਖ ਵੀ ਇਹ ਵੰਡ ਦੇ ਖਿਲਾਫ ਸੀ। ਹਾਂਜੀ ਦੋਸਤੋ, ਅੱਜ ਮੈਂ ਲੈ ਕੇ ਆਇਆ ਦੂਜੀ ਵੀਡੀਓ 1947 ਦੀ ਵੰਡ ਦੇ ਕੁਛ ਕੁ ਕਾਰਨਾਂ ਪਿੱਛੇ। ਵੀਰੋ, 1947 ਦੀ ਵੰਡ ਦੇ ਇੱਕ ਕਾਰਨਾਂ ਦੇ ਵਿੱਚੋਂ ਵੱਡਾ ਕਾਰਨ ਸੈਕੂਲਰਿਜ਼ਮ ਵੀ ਸੀ, ਕਿਉਂਕਿ 47 ਤੋਂ ਪਹਿਲਾਂ ਜਿਹੜੀਆਂ ਵੀ ਧਾਰਾਵਾਂ ਹਿੰਦੁਸਤਾਨ 'ਚ ਚੱਲੀਆਂ, ਗਦਰ ਪਾਰਟੀ ਮੂਵਮੈਂਟ, ਭਗਤ ਸਿੰਘ ਦੀ ਲਹਿਰ, ਕ੍ਰਾਂਤੀਕਾਰੀ ਲਹਿਰਾਂ, ਤੇ 47 ਤੱਕ ਪਹੁੰਚਦੇ ਪਹੁੰਚਦੇ ਇਹ ਗੱਲ ਕਲੀਅਰ ਹੋ ਗਈ ਸੀ। ਨਹਿਰੂ ਹੋਣੀ ਵੀ, ਅੰਬੇਦਕਰ ਹੋਣੀ ਵੀ, ਬਹੁਤ ਜਿਹੜੇ ਚੋਟੀ ਦੇ ਲੀਡਰ ਸੀ, ਉਹ ਸਮਝ ਗਏ ਸੀ ਵੀ ਰਾਜ ਦਾ ਕੋਈ ਧਰਮ ਨਹੀਂ ਰੱਖਿਆ ਜਾਊਗਾ ਜਿਹੜਾ ਵੀ ਅੰਗਰੇਜ਼ਾਂ ਤੋਂ ਬਾਅਦ ਆਊਗਾ। ਇਸ ਦੇਸ਼ ਨੂੰ ਇੱਕ ਸੈਕੂਲਰ ਸਟੇਟ ਬਣਾਇਆ ਜਾਊਗਾ, ਜਿਹਦੇ ਵਿੱਚ ਸਟੇਟ ਦਾ ਕੋਈ ਧਰਮ ਨਹੀਂ ਹੋਊਗਾ। ਸੋ ਇਹ ਗੱਲ ਵੀ ਉਸ ਸਮੇਂ ਬਹੁਤ ਲੋਕਾਂ ਲਈ ਵੱਡੀ ਪ੍ਰੋਬਲਮ ਸੀ, ਖਾਸ ਕਰ ਮੁਹੰਮਦ ਅਲੀ ਜਿਨਾਹ ਤੇ ਹੋਰ ਕੁਛ ਲਿਆਕਤ ਅਲੀ ਉਹਨਾਂ ਵਰਗੇ ਕੁਛ ਵੱਡੇ ਜ਼ਗੀਰਦਾਰਾਂ ਲਈ। ਤੇ ਉਸ ਟਾਈਮ ਜਿਹੜਾ ਮੌਲਵੀਆਂ ਦਾ ਪ੍ਰਭਾਵ ਸੀ ਮੁਸਲਮਾਨ ਸਮਾਜ ਉੱਤੇ, ਉਹ ਉਸ ਟਾਈਮ ਵੀ ਬਹੁਤ ਸੀ, ਹੁਣ ਇਸ ਟਾਈਮ ਵੀ ਬਹੁਤ ਆ। ਸੋ ਉਸ ਕਰਕੇ ਉਹਨਾਂ ਨੇ ਆਪਣੇ ਧਾਰਮਿਕ ਨੇਮਾਂ ਨੂੰ ਕਹੋ ਜਾਂ ਸ਼ਰੀਅਤ ਨੇਮਾਂ ਨੂੰ ਬਚਾਉਣ ਦੇ ਲਈ ਵੀ ਇਹ ਵੰਡ ਕਰਵਾਈ ਆ ਕਿ ਜੇ ਸੈਕੂਲਰਿਜ਼ਮ ਆਉਂਦਾ ਏ ਤਾਂ ਸ਼ਾਇਦ ਕੁਛ ਕੁ ਜਿਹੜੇ ਧਾਰਮਿਕ ਸਮਾਜਿਕ ਕਾਰਨ ਨੇ, ਉਹਨਾਂ 'ਤੇ ਵੀ ਕਾਨੂੰਨ ਬਣਨੇ ਸੀ। ਸੋ ਇਸ ਕਰਕੇ ਸੈਕੂਲਰਿਜ਼ਮ ਅਤੇ ਧਾਰਮਿਕ ਵੀ ਇਸ ਦੇ ਵੰਡ ਦੇ ਵਿੱਚ ਇਹ ਵੱਡੇ ਕਾਰਨ ਰਹੇ ਨੇ। ਇੱਕ ਇਹਦੇ ਵਿੱਚ ਇਹ ਸਵਾਲ ਆਉਂਦਾ ਵੀ ਉਸ ਸਮੇਂ RSS ਦਾ ਕੀ ਰੋਲ ਸੀ? RSS ਦਾ ਰੋਲ ਤਾਂ ਭਾਰਤ ਛੁਡਾਊ ਅੰਦੋਲਨ ਦੇ ਵੀ ਐਂਟੀ ਹੋ ਰਿਹਾ ਏ, ਕਿਉਂਕਿ ਇਹ ਨਹੀਂ ਸੀ ਚਾਹੁੰਦੇ ਬਈ ਆਜ਼ਾਦੀ ਤੋਂ ਬਾਅਦ ਦੇਸ਼ ਕੋਈ ਸੈਕੂਲਰ ਲੀਹਾਂ 'ਤੇ ਚੱਲੇ। ਇਹਨਾਂ ਦਾ ਆਪਣਾ ਇੱਕ ਹਿੰਦੂਤਵ ਦਾ ਕਨਸੈਪਟ ਸੀ। ਦੋ ਕੌਮਾਂ ਦਾ ਸਿਧਾਂਤ ਵੀ ਵੈਸੇ ਮੋਢੀ ਰੂਪ 'ਚ RSS ਹੀ ਲੈ ਕੇ ਆਇਆ ਸੀ। RSS ਦੇ ਹੀ ਸਿਧਾਂਤਕਾਰਾਂ ਨੇ ਬਿਆਨਿਆ ਸੀ ਵੀ ਜਿਹੜੇ ਮੁਸਲਮਾਨ ਨੇ ਬਾਹਰੋਂ ਆਏ ਨੇ, ਇਹਨਾਂ ਦਾ ਕਲਚਰ ਅਤੇ ਰਹਿਣ ਸਹਿਣ ਸਾਡੇ ਨਾਲੋਂ ਅਲੱਗ ਆ, ਇਸ ਕਰਕੇ ਇਸ ਦੇਸ਼ ਦੇ ਵਿੱਚ ਦੋ ਕੌਮਾਂ ਦੀ ਇਹਨਾਂ ਨੇ ਸਿਧਾਂਤ ਦਾ ਜਨਮ ਦੇ ਦਾਤੇ ਬਣੇ। ਸੋ ਇਸ ਕਰਕੇ RSS ਦਾ ਇਹਦੇ ਵਿੱਚ ਬੜਾ ਨੈਗੇਟਿਵ ਰੋਲ ਆ ਬਹੁਤ। ਜੇ ਆਪਾਂ ਡਿਟੇਲ 'ਚ ਜਾਣ ਲੱਗੀਏ ਤਾਂ ਬਹੁਤ ਲੰਬੀ ਚੌੜੀ ਗੱਲ ਹੋ ਜਾਣੀ ਆ। ਸੋ ਜਿਹੜੇ ਬੰਦੇ ਇਹ ਕਹਿੰਦੇ ਨੇ ਵੀ RSS ਨੇ ਜਾਂ ਆਜ਼ਾਦੀ ਵਗੈਰਾ ਦਵਾਈ ਆ, ਅੱਜ ਕੋਈ ਆਜ਼ਾਦੀ ਨਹੀਂ ਦਵਾਈ, ਬਲਕਿ ਇਹਨਾਂ ਦੇ ਤਾਂ ਜਿਹੜੇ ਲੀਡਰ ਸੀ ਉਹ ਬਕਾਇਦਾ ਤਨਖਾਹਾਂ ਲੈਂਦੇ ਰਹੇ ਨੇ ਆਪਣੇ ਅੰਗਰੇਜ਼ਾਂ ਕੋਲੋਂ ਅਤੇ ਮਾਫੀਆਂ ਦੇ ਆਧਾਰ ਉੱਤੇ ਹੀ ਆਪਣੀਆਂ ਸਜ਼ਾਵਾਂ ਮਾਫ ਕਰਾਉਂਦੇ ਰਹੇ ਨੇ। ਕਈ ਲੋਕਾਂ ਨੂੰ ਇਹ ਵੀ ਵਹਿਮ ਹੈ ਵੀ 1947 ਦੇ ਵਿੱਚ ਇੱਕ ਹਿੰਦੂਆਂ ਦਾ ਹਿੰਦੁਸਤਾਨ ਬਣ ਗਿਆ, ਮੁਸਲਮਾਨਾਂ ਦਾ ਪਾਕਿਸਤਾਨ ਬਣ ਗਿਆ। ਨਹੀਂ ਜੀ, ਇੱਕ ਸੈਕੂਲਰ ਸਟੇਟ ਬਣਿਆ, ਇੱਕ ਪਾਕਿਸਤਾਨ ਬਣਿਆ। ਕਿਉਂਕਿ ਜੇ ਉਹ ਇਕੱਲੇ ਸਾਰੇ ਮੁਸਲਮਾਨਾਂ ਦਾ ਦੇਸ਼ ਬਣਿਆ ਹੁੰਦਾ ਤਾਂ ਪਾਕਿਸਤਾਨ ਤੋਂ ਵੱਧ ਮੁਸਲਮਾਨ ਹਿੰਦੁਸਤਾਨ 'ਚ ਨਾ ਰਹਿ ਰਹੇ ਹੁੰਦੇ। ਸੋ ਜਿਹੜੀ ਆਪਾਂ ਗੱਲ ਕਰਨੀ ਸੀ ਬਈ 1947 'ਚ ਕੀ ਭਾਰਤ ਤੇ ਪਾਕਿਸਤਾਨ ਆਜ਼ਾਦ ਹੋਏ ਆ? ਨਹੀਂ ਜੀ, 1947 'ਚ ਉਸ ਟਾਈਮ ਭਾਰਤ ਅਤੇ ਪਾਕਿਸਤਾਨ ਤੋਂ ਬਿਨਾਂ 567 ਦੇਸ਼, ਛੋਟੇ ਛੋਟੇ ਦੇਸ਼ਾਂ ਦੇ ਨਾਲ ਬਰਾਬਰ ਹੀ ਆਜ਼ਾਦ ਹੋਏ ਸਨ। ਉਹਨਾਂ ਨੂੰ ਤੁਸੀਂ ਰਿਆਸਤਾਂ ਵੀ ਕਹਿ ਸਕਦੇ ਹੋ। ਮਤਲਬ ਉਸ ਦਿਨ 567 ਦੇਸ਼ਾਂ ਦੇ ਲਗਭਗ ਕੰਟਰੀਆਂ ਆਜ਼ਾਦ ਹੋਈਆਂ ਸਨ, ਛੋਟੀਆਂ ਛੋਟੀਆਂ, ਜਿਨ੍ਹਾਂ ਨੂੰ ਆਪਣੀ ਖੁਦ ਮੁਖਤਿਆਰੀ ਦਾ ਹੱਕ ਸੀ, ਚਾਹੇ ਉਹ ਪਾਕਿਸਤਾਨ ਔਰ ਇੰਡੀਆ 'ਚੋਂ ਇੱਕ 'ਚ ਰਹਿ ਸਕਦੇ ਸਨ, ਚਾਹੇ ਆਪਣੀ ਆਜ਼ਾਦ ਹਸਤੀ ਰੱਖ ਸਕਦੇ ਸਨ। ਸੋ ਕਈ ਵਾਰ ਲੋਕਾਂ, ਸਿੱਖਾਂ ਨੂੰ, ਸਾਡਿਆਂ ਨੂੰ ਇਹ ਗੁੰਮਰਾਹ ਕਰ ਲਿਆ ਜਾਂਦਾ ਵੀ ਸ਼ਾਇਦ ਸਾਡਾ ਉਸ ਟਾਈਮ ਖਾਲਿਸਤਾਨ ਬਣ ਜਾਂਦਾ। ਸੋ ਵੀਰੋ, ਖਾਲਿਸਤਾਨ ਜੇ ਬਣਾਉਣਾ ਹੁੰਦਾ, ਉਹ 567 ਰਿਆਸਤਾਂ ਦੇ ਵਿੱਚੋਂ ਪੰਜ ਸੱਤ ਰਿਆਸਤਾਂ ਨਿਰੋਲ ਸਿੱਖ ਰਾਜਿਆਂ ਦੀਆਂ ਵੀ ਰਿਆਸਤਾਂ ਸਨ। ਪਟਿਆਲਾ ਰਿਆਸਤ ਆਪਣੇ ਆਪ 'ਚ ਆਜ਼ਾਦ ਹੋਈ ਸੀ, ਨਾਭਾ ਰਿਆਸਤ ਆਪਣੇ ਆਪ 'ਚ ਆਜ਼ਾਦ ਹੋਈ ਸੀ। ਜੇ ਬਣਾਉਣਾ ਹੁੰਦਾ, ਉਹਨਾਂ ਨੇ ਉਸ ਟਾਈਮ ਖਾਲਿਸਤਾਨ ਬਣਾ ਲੈਣਾ ਸੀ। ਸੋ ਉਸ ਟਾਈਮ ਜਿਹੜਾ ਪਾਕਿਸਤਾਨ ਬਣਿਆ, ਇਹ ਅਨਵਿਵਹਾਰਿਕ ਬਣਿਆ ਏ ਤੇ ਇੱਕ ਅੰਗਰੇਜ਼ਾਂ ਦੀ ਇੱਕ ਨੀਤੀ ਦੇ ਅਧੀਨ ਬਣਿਆ ਸੀ। ਕਈ ਵਾਰ ਕਹਿ ਦਿੰਦੇ ਨੇ ਵੀ ਖਾਲਿਸਤਾਨ ਬਣਾ ਲੈਣਾ ਸੀ ਸਿੱਖਾਂ ਨੇ। ਉਸ ਟਾਈਮ ਸਿੱਖਾਂ ਦਾ ਸਾਰੇ ਹੀ ਵਰਗ, ਚਾਹੇ ਹਿੰਦੂਆਂ ਦੇ ਸੀ ਜਿਹੜੇ ਪੰਜਾਬ 'ਚ ਰਹਿੰਦੇ ਸੀ, ਉਹ ਤਾਂ ਪਾਕਿਸਤਾਨ ਬਣਨ ਦੇ ਵੀ ਐਂਟੀ ਸੀ। ਉਹ ਨਹੀਂ ਸੀ ਚਾਹੁੰਦੇ ਵੀ ਪਾਕਿਸਤਾਨ ਬਣਾਇਆ ਜਾਵੇ, ਉਹ ਚਾਹੁੰਦੇ ਸੀ ਭਾਰਤ ਨੂੰ ਇੱਕ ਰੱਖਣਾ। ਤੇ ਇਸ ਗੱਲ ਦੇ ਲਈ ਉਹਨਾਂ ਨੇ ਕਾਂਗਰਸ ਨੂੰ ਕਮਜ਼ੋਰ ਵੀ ਨਹੀਂ ਪੈਣ ਦਿੱਤਾ ਕਦੇ। ਭਾਰਤ ਨੂੰ ਪਾਕਿਸਤਾਨ ਨਾ ਬਣੇ, ਇਹਦੇ ਲਈ ਮਾਸਟਰ ਤਾਰਾ ਸਿੰਘ, ਉਹਨਾਂ ਦੀ ਲੀਡਰਸ਼ਿਪ ਦਾ ਫੁੱਲ ਪ੍ਰੈਸ਼ਰ ਸੀ ਨਹਿਰੂ ਉੱਤੇ। ਤੇ ਇਸ ਗੱਲ ਦੇ ਲਈ ਜਿਨਾਹ ਨੂੰ ਵੀ ਚਿੜ ਸੀ ਵੀ ਇਹ ਕਿਉਂ ਮੰਗ ਕਰ ਰਹੇ ਨੇ। ਉਹਨੇ ਲਾਲਚ ਵੀ ਭਰਮਾਏ, ਤੁਸੀਂ ਸਾਡੇ ਵੱਲ ਆ ਜਾਓ, ਅਸੀਂ ਤੁਹਾਨੂੰ ਆਜ਼ਾਦ ਖਿੱਤਾ ਦੇਵਾਂਗੇ। ਕਈ ਵਾਰ ਜਸਵੰਤ ਸਿੰਘ ਕੰਵਲ ਵੀ ਇਹ ਕਹਿੰਦਾ ਵੀ ਉਹ ਗਲਤੀ ਕਰਤੀ, ਅਸੀਂ ਉਹਨਾਂ ਤੋਂ ਆਜ਼ਾਦ ਖਿੱਤਾ ਲੈ ਲੈਣਾ ਸੀ। ਉਹ ਪਾਕਿਸਤਾਨ ਨੇ ਤਾਂ ਯਾਰ ਆਪਣੇ ਨਾਲ ਦੇ ਸਾਥੀ ਨਹੀਂ ਬਖਸ਼ੇ ਹੈਗੇ। ਉਹਨਾਂ ਨੇ ਤਾਂ ਅਹਿਮਦੀਆ ਮੁਸਲਮਾਨਾਂ ਨੂੰ ਕਾਨੂੰਨ ਬਣਾ ਕੇ ਥਰਡ ਦਰਜੇ ਦੇ ਨਾਗਰਿਕ ਘੋਸ਼ਿਤ ਕਰਤਾ। ਜਿਹੜੇ ਇੱਧਰੋਂ ਉੱਧਰ ਹਿਜਰ ਕਰਕੇ ਮੁਸਲਮਾਨ ਗਏ ਸੀ, ਉਹਨਾਂ ਨੂੰ ਮੁਹਾਜਰ ਕਹਿ ਕੇ ਦੁਰਕਾਰਤਾ ਇਹਨਾਂ ਨੇ। ਰੋਟੀ ਬੇਟੀ ਦੀ ਸਾਂਝ ਨਹੀਂ ਰੱਖਦੇ ਅੱਜ ਤੱਕ ਉਹ। ਬਲੋਚਿਸਤਾਨ ਦੇ ਵਿੱਚ ਇਹ ਕੀ ਕਰਦੇ ਨੇ ਆਪਣੇ ਮੁਸਲਮਾਨ ਭਰਾਵਾਂ ਨਾਲ, ਕਿਉਂਕਿ ਉਹਨਾਂ ਦੀ ਕੌਮੀਅਤ ਵੱਖ ਆ, ਉਹ ਬਲੋਚ ਨੇ।
ਕਿਵੇਂ ਉੱਥੇ ਗੈਂਗ ਰੇਪ ਕਰਦੇ ਨੇ ਲੇਡੀਜ਼ ਦਾ, ਕਿਵੇਂ ਬੰਦੇ ਅਗਵਾ ਕਰਕੇ ਜਹਾਜ਼ਾਂ ਤੋਂ ਸੁੱਟ ਸੁੱਟ ਕੇ ਹੀ ਮਾਰ ਦਿੰਦੇ ਨੇ। ਉਹ ਤੁਹਾਨੂੰ ਆਜ਼ਾਦ ਰਾਜ ਦੇ ਕੇ ਤੁਹਾਨੂੰ ਕਦੋਂ ਤੁਹਾਡੀ ਆਜ਼ਾਦੀ ਬਖਸ਼ ਦਿੰਦੇ? ਸੋ ਇਸ ਕਰਕੇ ਜਿਹੜੀ ਸਿੱਖ ਲੀਡਰਸ਼ਿਪ ਸੀ ਉਸ ਟਾਈਮ ਬੜੀ ਸਿਆਣਪ ਨਾਲ ਉਹ ਪੂਰੀ ਵੰਡ ਦਾ ਵਿਰੋਧ ਕਰਦੀ ਰਹੀ ਆ। ਇਹ ਤਾਂ ਇੱਕ ਹਾਲਾਤ ਹੀ ਡਾਇਰੈਕਟ ਐਕਸ਼ਨ ਵਰਗਿਆਂ ਨੇ ਹਾਲਾਤ ਬੇਵਸ ਕਰਤੇ ਵੀ ਉਹ ਇੱਕ ਸਾਈਨ ਕਰਨੇ ਪਏ ਤਾਂ ਕਿ ਖਾਨਾ ਜੰਗੀ ਤੋਂ ਦੇਸ਼ ਨੂੰ ਬਚਾਇਆ ਜਾ ਸਕਦਾ। ਧੰਨਵਾਦ।